ਪੁਲਿਸ ਜੀ ਵੇਖੋ, total law and order the failure ਹੈ। ਮੈਂ ਇਕੱਲੀ ਬਟਾਲੇ ਦੀ ਗੱਲ ਨਾ ਕਰਾਂ, ਪੰਜਾਬ 'ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ। ਇਹ ਕੈਟਾਗਰੀ ਦੇ ਗੈਂਗਸਟਰਸ ਨੇ, ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ। ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ ਤੇ ਹੁਣ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ।
ਜਨਾਬ, ਨਹੀਂ, ਏਦਾਂ ਨਹੀਂ ਕਰ। ਮੈਂ ਜਾ ਕਰਦਾ ਉਹਦੇ ਨਾਲ ਨਾ ਲਾਓ, ਮੈਨੂੰ ਨਾ ਦੂਰ ਕਰੋ।
ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਿਰੌਤੀਆਂ ਦੇਈ ਜਾਣਦੇ। ਜਿਹੜਾ ਕੋਈ ਸਾਡੇ ਵਰਗਾ ਫਿਰੌਤੀ ਦੇਣ ਤੋਂ ਨਾ ਕਰਦਾ ਹੈ ਤੇ ਉਹਦਾ ਆਹ ਹਾਲ ਕਰਦੇ। ਉਹ ਕਾਰੋਬਾਰ ਬਾਅਦ 'ਚ ਸ਼ੁਰੂ ਕਰਦਾ, ਉਹਨੂੰ ਫਿਰੌਤੀਆਂ ਪਹਿਲਾਂ ਆਉਂਦੀਆਂ।
ਉਹ ਮੇਰਾ ਰੱਬ ਆ, ਪਲੀਜ਼, ਮੇਰਾ ਰੱਬ ਆ, ਉਹ ਮੇਰਾ ਰੱਬ ਆ, ਮੈਂ ਲੋਕਾਂ ਮੇਰਾ ਰੱਬ ਆ, ਮੇਰਾ ਰੱਬ ਆ, ਉਹ ਮੈਂ ਉਹਦੀ ਪੂਜਾ ਕਰ।
ਬਟਾਲਾ ਵਿੱਚ ਕੱਲ੍ਹ ਬੀਤੇ ਦੇਰ ਸ਼ਾਮ ਗੋਲੀਬਾਰੀ ਦੀ ਘਟਨਾ ਵਿੱਚ ਚਾਰ ਲੋਕ ਜ਼ਖਮੀ ਅਤੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚੋਂ ਇੱਕ ਮ੍ਰਿਤਕ ਨੌਜਵਾਨ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਬੁੱਲੋਵਾਲ ਦਾ ਰਹਿਣ ਵਾਲਾ ਸੀ, ਜਿਸ ਦਾ ਨਾਂ ਸਰਬਜੀਤ ਸਿੰਘ ਸੀ, ਜੋ ਕਿ ਕਾਕਾ ਬੁੱਲੋਵਾਲੀਏ ਦੇ ਨਾਮ ਨਾਲ ਕਾਫੀ ਮਸ਼ਹੂਰ ਸੀ। ਸਰਬਜੀਤ ਸਿੰਘ ਕਾਕਾ ਦੀ ਉਮਰ ਪੈਂਤੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਇੱਕ ਮਹੀਨੇ ਤੱਕ ਵਿਆਹ ਹੋਣ ਵਾਲਾ ਸੀ। ਇੱਥੇ ਇਹ ਵੀ ਦੱਸ ਦਈਏ ਕਿ ਸਰਬਜੀਤ ਸਿੰਘ ਕਾਕਾ ਬੁੱਲੋਵਾਲੀਆ ਲੰਬੇ ਸਮੇਂ ਤੋਂ ਪੱਪੂ ਜੈਂਤੀਪੁਰੀਆ ਪਰਿਵਾਰ ਨਾਲ ਚੱਲਦਾ ਆ ਰਿਹਾ ਸੀ ਅਤੇ ਉਹਨਾਂ ਦਾ ਇੱਕ ਨਜ਼ਦੀਕੀ ਕਰੀਬੀ ਸਾਥੀ ਸੀ। ਅੱਜ ਜਦੋਂ ਬਟਾਲਾ ਸਿਵਲ ਹਸਪਤਾਲ ਵਿੱਚ ਮ੍ਰਿਤਕ ਨੌਜਵਾਨਾਂ ਦਾ ਪੋਸਟਮਾਰਟਮ ਹੋ ਰਿਹਾ ਸੀ, ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਸੀ। ਇਸ ਮੌਕੇ ਕਾਂਗਰਸੀ ਨੇਤਾ ਅਮਨਦੀਪ ਸਿੰਘ ਜੈਂਤੀਪੁਰੀਆ ਵੀ ਆਪਣੇ ਸਾਥੀਆਂ ਸਮੇਤ ਹਸਪਤਾਲ ਪੁੱਜੇ ਅਤੇ ਮੌਜੂਦਾ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਉੱਤੇ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਵੀ ਲਗਾਏ ਅਤੇ ਕਿਹਾ ਕਿ ਇਹ ਗੈਂਗਸਟਰਾਂ ਵੱਲੋਂ ਹਮਲਾ ਕੀਤਾ ਗਿਆ ਸੀ। ਇੱਥੇ ਹੀ ਬੋਲਦੇ ਹੋਏ ਅਮਨਦੀਪ ਸਿੰਘ ਜੈਂਤੀਪੁਰੀਆ ਨੇ ਕਿਹਾ ਕਿ ਸਾਡੇ ਉੱਪਰ ਪਹਿਲਾਂ ਵੀ ਕਈ ਹਮਲੇ ਹੋ ਚੁੱਕੇ ਹਨ।
ਜੀ ਕੋਈ ਵਕਤ ਕਰੀਬ ਅੱਠ ਸਾਢੇ ਅੱਠ ਵਜੇ ਸ਼ਾਮ ਦੀ ਗੱਲ ਆ। ਅਸੀਂ ਆਪਣੇ ਦਫ਼ਤਰੋਂ ਜਿਹੜੇ ਮੇਰੇ ਭਾਈ ਆਏ ਨੇ ਉਹਨਾਂ ਦੇ ਸ਼ੋਰੂਮ 'ਚ ਜਾ ਕੇ ਬੈਠੇ। ਉਹਨੇ 'ਚ ਹੀ ਕੋਈ ਦੋ ਮੋਟਰਸਾਈਕਲਾਂ ਤੇ ਚਾਰ ਜਣੇ, ਕੋਈ ਦੋ ਹੋਰ ਨਾਲ ਚੱਲ ਕੇ ਬੰਦੇ ਆਉਂਦੇ ਆ ਤੇ ਅੰਨਾ ਧੁੰਦ ਫਾਇਰਿੰਗ ਸਾਡੇ ਤੇ ਸ਼ੁਰੂ ਕਰ ਦਿੰਦੇ ਆ। ਜਿਹਦੇ 'ਚ ਚਲੋ ਮੇਰਾ ਤੇ ਬਚਾ ਗਿਆ, ਪਰ ਮੇਰੇ ਜਿਹੜੇ ਸਾਥੀ ਸੀਗੇ ਨਾਲ, ਇੱਕ ਕਾਕਾ ਹੈ ਮੁੰਡਾ, ਇੱਕ ਨਾਲ ਵਿਚਾਰਾ ਉੱਦਾਂ ਹੀ ਸਾਨੂੰ ਵੇਖ ਕੇ ਆ ਕੇ ਉੱਥੇ ਖਲੋ ਗਿਆ ਮੁੰਡਾ ਲੋਕਲ ਸ਼ਹਿਰ ਦਾ, ਉਹ ਜਿਹੜੇ ਵਿਚਾਰੇ ਇਹਨਾਂ ਨੇ ਮੌਤ ਦੇ ਘਾਟ ਉਤਾਰਤੇ, ਤੇ ਜਿਹਦੇ ਨਾਲ ਚਾਰ ਬੰਦਿਆਂ ਦੇ ਹੋਰ ਗੋਲੀਆਂ ਲੱਗੀਆਂ, ਉਹ ਚਾਰ ਜ਼ਖਮੀ ਹੋਏ ਤੇ ਹਸਪਤਾਲ ਦਾਖਲ ਹੋਏ। ਬਿਲਕੁਲ ਜੀ, ਇਹਦੇ ਪਿੱਛੇ ਗੈਂਗਸਟਰਾਂ ਦਾ ਹੀ ਹੱਥ ਆ। ਗੈਂਗਸਟਰਾਂ ਵੱਲੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਹੁਣ ਦੀਆਂ ਨਹੀਂ, ਕੋਈ ਕਰੀਬ ਪੰਜ ਛੇ ਸਾਲਾਂ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ, ਫਿਰੌਤੀਆਂ ਦੀਆਂ ਕਾਲਾਂ ਨਿੱਤ ਹੀ ਆਉਂਦੀਆਂ। ਮੇਰੇ ਵੱਲੋਂ ਕਰੀਬ ਪਿਛਲੇ ਪੰਜਾਂ ਸਾਲਾਂ 'ਚ ਕੁਛ ਦਸ ਐਫ ਆਈ ਆਰਾਂ ਦਰਜ ਆ ਇਹਨਾਂ ਦੇ। ਸਾਰੇ ਜਿਹੜੇ ਏ ਕੈਟਾਗਰੀ ਦੇ ਗੈਂਗਸਟਰਸ ਨੇ, ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ। ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ ਤੇ ਹੁਣ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ, ਜਿਨ੍ਹਾਂ 'ਚੋਂ ਇੱਕ ਵਾਰਦਾਤ ਨੂੰ ਇਹਨਾਂ ਕੱਲ੍ਹ ਅੰਜਾਮ ਦਿੱਤਾ, ਜਿਹਦੇ 'ਚ ਸਾਡੇ ਦੋ ਸਾਥੀ ਜਿਹੜੇ ਉਹ ਮਾਰੇ ਗਏ।
ਹੁਣ ਇਸ ਪਰ
ਪੁਲਿਸ ਜੀ ਵੇਖੋ, total law and order the failure ਹੈ। ਮੈਂ ਇਕੱਲੀ ਬਟਾਲੇ ਦੀ ਗੱਲ ਨਾ ਕਰਾਂ, ਪੰਜਾਬ 'ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ। ਬਟਾਲੇ 'ਚ ਤੁਸੀਂ ਮੇਰੇ ਤੋਂ ਵੱਧ ਜਾਣਦੇ ਜੇ, ਲੋਕ ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਰੌਤੀਆਂ ਦੇਈ ਜਾਣਦੇ। ਜਿਹੜਾ ਕੋਈ ਸਾਡੇ ਵਰਗਾ ਫਰੌਤੀ ਦੇਣ ਤੋਂ ਨਾ ਕਰਦਾ ਹੈ ਤੇ ਉਹਦਾ ਆਹ ਹਾਲ ਕਰਦੇ ਆ। ਨਹੀਂ ਤੇ ਕੋਈ ਘਰ ਐਸਾ ਨਹੀਂ, ਕੋਈ ਵਪਾਰੀ, ਕੋਈ ਦੁਕਾਨਦਾਰ ਬਟਾਲੇ ਦਾ ਮੈਨੂੰ ਕਹਿ ਦਿਓ, ਇੱਕ ਇੱਕ ਵੀ ਬੰਦਾ ਦੱਸ ਦਿਓ, ਉਹ ਕਾਰੋਬਾਰ ਬਾਅਦ 'ਚ ਸ਼ੁਰੂ ਕਰਦਾ ਤੇ ਉਹਨੂੰ ਫਰੌਤੀਆਂ ਪਹਿਲਾਂ ਆਉਂਦੀਆਂ। ਕੋਈ ਅੰਦਰ ਖਾਤੇ ਵਿਚਾਰੇ ਦੇਈ ਵੀ ਜਾਂਦੇ ਆ, ਤੇ ਜੇ ਕੋਈ ਆਪਣੀ ਗੱਲ ਕੋਈ ਪ੍ਰਸ਼ਾਸਨ ਅੱਗੇ ਰੱਖਦਾ ਤਾਂ ਉਹਦੀ ਕੋਈ ਸੁਣਵਾਈ ਨਹੀਂ। ਤਾਂ ਕਾਕਾ ਹੈ ਜੀ ਜਿਹੜਾ ਸਾਡਾ ਸਾਥੀ ਸੀਗਾ, ਇੱਕ ਮੁੰਡਾ ਕਨਮ ਮਹਾਜਨ ਹੈ ਬਟਾਲੇ ਤੋਂ ਹੀ, ਉਹਦੀ ਦੋਨਾਂ ਦੀ ਡੈਥ ਹੋ ਗਈ। ਚਾਰ ਜਣਾਂ ਨੇ ਜਿਹੜੇ ਆ, ਇੱਕ ਮੇਰਾ ਭਾਈ ਆਈ ਦਾ ਛੋਟਾ ਬ੍ਰਦਰ ਜਿਹੜਾ ਆ ਚੰਦਰ, ਤੇ ਨਾਲ ਉਹਦੇ ਤਿੰਨ ਜਣੇ ਹੋਰ ਆ, ਜਿਹੜੇ ਚਾਰ ਜਣੇ ਜ਼ਖਮੀ ਆ।
ਉਹਨਾਂ ਦੀ ਕੀ ਹਾਲਾਤ ਹੈਗੇ?
ਉਹਨਾਂ ਦੀ ਹਾਲਤ ਕੁਛ ਠੀਕ ਹੈ ਜੀ, ਕਿਸੇ ਦੀ ਲੱਤ 'ਚ ਲੱਗੀ ਹੈ ਗੋਲੀ, ਕਿਸੇ ਦੀ ਵੱਖੀ 'ਚ ਲੱਗੀ ਹੈ, ਪਰ ਆਊਟ ਆਫ ਡੇਂਜਰ ਨੇ। ਉਹਨਾਂ ਦੀ ਹਾਲਤ ਕੁਛ ਠੀਕ ਹੈ ਜੀ, ਅੰਡਰ ਟ੍ਰੀਟਮੈਂਟ ਹੈ।
ਅੰਡਰ ਟ੍ਰੀਟਮੈਂਟ।